ਨੇ।
ਜਿਹੜੀ ਅੱਜ ਦੀ ਚੈਕਿੰਗ ਆ, ਅਸੀਂ ਸੀਨੀਅਰ ਅਫਸਰਾਂ ਦੇ ਹੁਕਮਾਂ ਮੁਤਾਬਕ ਜਿਹੜੀ ਅ, ਅਮਰਨਾਥ ਸ਼੍ਰੀ ਅਮਰਨਾਥ ਯਾਤਰਾ ਚੱਲ ਰਹੀ ਆ, ਉਹਦੇ ਸੰਬੰਧ ਵਿੱਚ ਯਾਤਰੀਆਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਕਰ ਰਹੇ ਹਾਂ। ਇਹਦੇ ਵਿੱਚ ਅਸੀਂ ਆਰਪੀਐਫ ਸਟਾਫ ਨੂੰ ਨਾਲ ਲੈ ਕੇ, ਸਾਡੀ ਐਂਟੀ ਸਾਬੋਟੇਜ ਟੀਮ ਔਰ ਡਿਸਟ੍ਰਿਕਟ ਪੁਲਿਸ ਦੇ ਨਾਲ ਸਹਿਯੋਗ ਦੇ ਨਾਲ ਅਸੀਂ ਜਿਹੜੀ ਚੈਕਿੰਗ ਆ, ਇਹ ਸਾਡੀਆਂ ਲਗਾਤਾਰ ਚੱਲ ਰਹੀਆਂ ਵਾ, ਕਿਉਂਕਿ ਤਾਂ ਜੋ ਯਾਤਰੀਆਂ ਦੀ ਜਿਹੜੀ ਆ ਸੁਰੱਖਿਆ ਨੂੰ ਅ, ਅ, ਕਾਇਮ ਰੱਖਿਆ ਜਾਵੇ, ਕੋਈ ਕਿਸੇ ਕਿਸਮ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ।
ਜਾ ਰਹੀ ਹੈ।
ਇਹਦੇ ਵਿੱਚ ਹਰੇਕ ਆਉਣ ਜਾਣ ਵਾਲੇ ਯਾਤਰੀਆਂ ਦੀ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ। ਇਹਦੇ ਨਾਲ ਸਾਡੇ ਮੇਨ ਗੇਟ ਤੇ ਵੀ ਲੱਗੀ ਹੋਈ ਪੁਲਿਸ, ਮੇਨ ਗੇਟ ਤੇ ਵੀ ਚੈਕਿੰਗ ਕਰ ਰਹੇ ਹਾਂ ਔਰ ਫਿਰ ਤੁਰ ਕੇ ਵੀ ਅਸੀਂ ਗਾਹੇ ਬਗਾਹੇ ਇਸ ਤਰ੍ਹਾਂ ਰੇਲਵੇ ਸ- ਸਟੇਸ਼ਨਾਂ ਦੇ ਉੱਤੇ ਦੋਨਾਂ ਪਲੇਟਫਾਰਮਾਂ ਤੇ ਘੁੰਮ ਕੇ ਜਿਹੜੀ ਚੈਕਿੰਗ ਕਰ ਰਹੇ ਹਾਂ ਔਰ ਸ਼ੱਕੀ ਵਿਅਕਤੀਆਂ ਨੂੰ ਬੜੇ ਬਰੀਕੀ ਨਾਲ ਦੇਖਿਆ ਜਾਂਦਾ ਵਾ, ਉਹਨਾਂ ਦੇ ਆਧਾਰ ਕਾਰਡ ਚੈੱਕ ਕੀਤੇ ਜਾਂਦੇ ਆ ਔਰ ਉਹਨਾਂ ਨੂੰ ਪੁੱਛਗਿੱਛ ਕੀਤੀ ਜਾਂਦੀ ਉਹ ਕਿਹੜੇ ਪਰਪਸ ਲਈ ਇੱਥੇ ਆਏ ਆ ਔਰ ਉਹਨਾਂ ਨੇ ਕਿੱਥੇ ਜਾਣਾ ਵਾ। ਇਸ ਤੋਂ ਜਿਹੜੀਆਂ ਜੰਮੂ ਨੂੰ ਜਾਣ ਵਾਲੀਆਂ ਰੇਲ ਗੱਡੀਆਂ ਔਰ ਉਧਰੋਂ ਜੰਮੂ ਤੋਂ ਆਉਣ ਵਾਲੀਆਂ ਰੇਲ ਗੱਡੀਆਂ ਦੇ ਵਿੱਚ ਵੀ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ।